ਬਿਲਾਵਲੁ ਮਹਲਾ ਪੰਜਵਾਂ ਛੰਤ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਮੰਗਲ ਸਾਜ ਭਇਆ ਪ੍ਰਭ ਆਪਣਾ ਗਾਇਆ ਰਾਮ। ਅਬਿਨਾਸੀ ਵਰ ਸੁਣਿਆ ਮਨ ਉਪਜਿਆ ਚਾਇਆ ਰਾਮ। ਮਨ ਪ੍ਰੀਤ ਲਾਗੇ ਵੱਡੇ ਭਾਗੇ ਕਬ ਮਿਲੀਏ ਪੂਰਨ ਪਤੇ। ਸਹਿਜੇ ਸਮਾਈਏ ਗੋਬਿੰਦ ਪਾਈਏ ਦੇਹੁ ਸਖੀਏ ਮੋਹਿ ਮਤੇ। ਦਿਨ ਰੈਣ ਠਾਢੀ ਕਰੋ ਸੇਵਾ ਪ੍ਰਭ ਕਵਨ ਜੁਗਤਿ ਪਾਇਆ। ਬਿਨਵੰਤ ਨਾਨਕ ਕਰੋ ਕਿਰਪਾ ਲੇਹੁ ਮੋਹਿ ਲੜਿ ਲਾਇਆ। ਭਇਆ ਸਮਾਹੜਾ ਹਰਿ ਰਤਨ ਵਿਸਾਹਾ ਰਾਮ। ਖੋਜੀ ਖੋਜ ਲੱਧਾ ਹਰਿ ਸੰਤਨ ਪਾਹਾ ਰਾਮ। ਮਿਲੇ ਸੰਤ ਪਿਆਰੇ ਦਇਆ ਧਾਰੇ ਕਥੇ ਅਕਥ ਵਿਚਾਰੋ। ਇਕ ਚਿਤ ਇਕ ਮਨ ਧਿਆਏ ਸੁਆਮੀ ਲਾਏ ਪ੍ਰੀਤ ਪਿਆਰੋ। ਕਰ ਜੋੜ ਪ੍ਰਭ ਪਹਿ ਕਰ ਬੇਨੰਤੀ ਮਿਲੇ ਹਰਿ ਜਸ ਲਾਹਾ। ਬਿਨਵੰਤ ਨਾਨਕ ਦਾਸ ਤੇਰਾ ਮੇਰਾ ਪ੍ਰਭ ਅਗੰਮ ਅਥਾਹਾ। ਸਾਹਾ ਅਟਲ ਗਣਿਆ ਪੂਰਨ ਸੰਜੋਗੋ ਰਾਮ। ਸੁਖੇ ਸਮੂਹ ਭਇਆ ਗਿਆ ਵਿਜੋਗੋ ਰਾਮ। ਮਿਲ ਸੰਤ ਆਏ ਪ੍ਰਭ ਧਿਆਏ ਬਣੇ ਅਚਰਜ ਜਾਂਜੀਆਂ। ਇਕ ਮਿਲ ਇਕੱਤਰ ਹੋਏ ਸਹਿਜ ਢੋਏ ਮਨ ਪ੍ਰੀਤ ਉਪਜੀ ਮਾਂਝੀਆਂ। ਮਿਲ ਜੋਤ ਜੋਤੀ ਓਤ ਪੋਤੀ ਹਰਿ ਨਾਮ ਸਭ ਰਸ ਭੋਗੋ। ਬਿਨਵੰਤ ਨਾਨਕ ਸਭ ਸੰਤ ਮੇਲੀ ਪ੍ਰਭ ਕਰਨ ਕਾਰਨ ਜੋਗੋ। ਭਵਨ ਸੁਹਾਵੜਾ ਧਰਤ ਸੁਭਾਗੀ ਰਾਮ। ਪ੍ਰਭ ਘਰ ਆਇੜਾ ਗੁਰ ਚਰਣੀ ਲਾਗੀ ਰਾਮ। ਗੁਰ ਚਰਨ ਲਾਗੀ ਸਹਿਜ ਜਾਗੀ ਸਗਲ ਇੱਛਾ ਪੁੰਨੀਆਂ। ਮੇਰੀ ਆਸ ਪੂਰੀ ਸੰਤ ਧੂਰੀ ਹਰਿ ਮਿਲੇ ਕੰਤ ਵਿਛੁੰਨਿਆ। ਅਨੰਦ ਅਨਦਿਨ ਵਜੇ ਵਾਜੇ ਅੰਗ ਮਤ ਮਨ ਕੀ ਤਿਆਗੀ। ਬਿਨਵੰਤ ਨਾਨਕ ਸ਼ਰਨ ਸੁਆਮੀ ਸੰਤ ਸੰਗ ਲਿਵ ਲਾਗੀ। ਬਿਲਾਵਲੁ ਮਹਲਾ ਪੰਜਵਾਂ। ਭਾਗ ਸੁਲੱਖਣਾ ਹਰਿ ਕੰਤ ਹਮਾਰਾ। ਰਾਮ ਅਨਹਦ ਬਚਿੱਤਰਾ ਤਿਸ ਧੁਨਿ ਦਰਬਾਰਾ। ਰਾਮ ਅਨੰਦ ਅਨਦਿਨ ਵਜੇ ਵਾਜੇ ਦਿਨਸ ਰੈਣ ਉਮਾਹਾ। ਤਹ ਰੋਗ ਸੋਗ ਨ ਦੂਖ ਵਿਆਪੇ ਜਨਮ ਮਰਨ ਨ ਤਾਹਾ। ਰਿੱਧਿ ਸਿੱਧਿ ਸੁਧਾ ਰਸ ਅੰਮ੍ਰਿਤ ਭਗਤ ਭਰੇ ਭੰਡਾਰਾ। ਬਿਨਵੰਤ ਨਾਨਕ ਬਲਿਹਾਰ ਵੰਞਾ ਪਾਰਬ੍ਰਹਮ ਪ੍ਰਾਨ ਆਧਾਰਾ। ਸੁਣ ਸਖੀ ਸਹੇਲੜੀਓ ਮਿਲ ਮੰਗਲ ਗਾਵੇ ਰਾਮ। ਮਨ ਤਨ ਪ੍ਰੇਮ ਕਰੇ ਤਿਸ ਪ੍ਰਭ ਕੋ ਰਾਵੇ ਰਾਮ। ਕਰ ਪ੍ਰੇਮ ਰਾਵੇ ਤਿਸੇ ਭਾਵੇ ਇਕ ਨਿਮਖ ਪਲਕ ਨ ਤਿਆਗੀਏ।
ਗਹਿ ਕੰਠ ਲਾਈਏ ਨਹਿ ਲਜਾਈਏ, ਚਰਨ ਰਜ ਮਨ ਭਾਗੀਏ। ਭਗਤ ਠਗੌਰੀ ਪਾਏ ਮੋਹਿ ਅਨੰਤ ਕਤਹੂ ਨ ਧਾਵੇ। ਬਿਨਵੰਤ ਨਾਨਕ ਮਿਲ ਸੰਗ ਸਾਜਨ ਅਮਰ ਪਦਵੀ ਪਾਵੇ। ਬਿਸਮਨ ਬਿਸਮ ਭਈ ਪੇਖ ਗੁਣ ਅਬਿਨਾਸੀ ਰਾਮ। ਕਰਗਹਿ ਭੁਜਾ ਗਹੀ ਕਾਟ ਜਮ ਕੀ ਫਾਸੀ ਰਾਮ। ਗਹਿ ਭੁਜਾ ਲੀਨੀ ਦਾਸ ਕੀਨੀ ਅੰਕਰ ਅਦੋਤ ਜਣਾਇਆ। ਮਲਣ ਮੋਹ ਬਿਕਾਰ ਨਾਠੇ ਦਿਵਸ ਨਿਰਮਲ ਆਇਆ। ਦ੍ਰਿਸ਼ਟ ਧਾਰੀ ਮਨ ਪਿਆਰੀ ਮਹਾ ਦੁਰਮਤਿ ਨਾਸੀ। ਬਿਨਵੰਤ ਨਾਨਕ ਭਈ ਨਿਰਮਲ ਪ੍ਰਭ ਮਿਲੇ ਅਬਿਨਾਸੀ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਬ੍ਰਹਮ ਦੀਸੇ ਬ੍ਰਹਮ ਸੁਣੀਏ ਏਕ ਏਕ ਵਖਾਣੀਏ। ਆਤਮ ਪਥਾਰਾ ਕਰਨਹਾਰਾ ਪ੍ਰਭ ਬਿਨਾ ਨਹੀਂ ਜਾਣੀਏ। ਆਪ ਕਰਤਾ ਆਪ ਭੁਗਤਾ ਆਪ ਕਾਰਣ ਕੀਆ। ਬਿਨਵੰਤ ਨਾਨਕ ਸੇਈ ਜਾਣੈ ਜਿਨੀ ਹਰਿ ਰਸ ਪੀਆ। ਬਿਲਾਵਲੁ ਮਹਲਾ ਪੰਜਵਾਂ ਛੰਤ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸਖੀ ਆਓ ਸਖੀ ਵਸ ਆਓ ਸਖੀ ਅਸੀਂ ਪਿਰ ਕਾ ਮੰਗਲ ਗਾਵੈ। ਤਜ ਮਾਨ ਸਖੀ ਤਜ ਮਾਨ ਸਖੀ ਮਤ ਆਪਣੇ ਪ੍ਰੀਤਮ ਭਾਵੇ। ਤਜ ਮਾਨ ਮੋਹ ਬਿਕਾਰ ਦੂਜਾ ਸੇਵ ਏਕ ਨਿਰੰਜਨੋ। ਲਗ ਚਰਨ ਸਰਣ ਦਿਆਲ ਪ੍ਰੀਤਮ ਸਗਲ ਦੁਰਤ ਬਿਖੰਡਨੋ। ਹੋਈ ਦਾਸ ਦਾਸੀ ਤਜ ਉਦਾਸੀ ਬਹੁੜ ਬਿਧੀ ਨ ਧਾਵਾਂ। ਨਾਨਕ ਪਿਅੰਪੇ ਕਰੋ ਕਿਰਪਾ ਤਾਮ ਮੰਗਲ ਗਾਵਾ। ਅੰਮ੍ਰਿਤ ਪ੍ਰੀਏ ਕਾ ਨਾਮ ਮੈਂ ਅੰਧਲੇ ਟੋਹਿਨੀ। ਉਹ ਜੋਹੇ ਬਹੁ ਪ੍ਰਕਾਰ ਸੁੰਦਰ ਮੋਹਿਨੀ। ਮੋਹਿਨੀ ਮਹਾ ਬਚਿੱਤਰ ਚੰਚਲ ਅਨੇਕ ਭਾਵ ਦਿਖਾਵੇ। ਹੋਏ ਢੀਠ ਮੀਠੀ ਮਨੇ ਲਾਗੇ ਨਾਮ ਲੈਣ ਨ ਆਵੇ। ਗ੍ਰਹਿ ਬਨੇ ਧੀਰੇ ਬਰਤ ਪੂਜਾ ਬਾਟ ਘਾਟੇ ਜੋਹਿਨੀ। ਨਾਨਕ ਪਿਅੰਪੇ ਦਇਆ ਧਾਰੋ ਮੈਂ ਅਨਾਮ ਅੰਧਲੇ ਟੋਹਿਨੀ। ਮੋਹਿ ਅਨਾਥ ਪ੍ਰਿਯ ਨਾਥ ਜਿਉ ਜਾਣੋ ਤਿਉ ਰਖੋ। ਚਤੁਰਾਈ ਮੋਹਿ ਨਾਹਿ ਰਿਝਾਵੋ ਕਹਿ ਮੁਖੋ। ਨਹਿ ਚਤੁਰ ਸੁਘਰ ਸੁਜਾਨ ਬੇਤੀ ਮੋਹਿ ਨਿਰਗੁਣ ਗੁਣ ਨਹੀਂ। ਨਹਿ ਰੂਪ ਧੂਪ ਨ ਨੈਣ ਬੰਕੇ ਜੈ ਭਾਵੇ ਤਹ ਰਖ ਤੁਹੀ। ਜੈ ਜੈ ਜਯੰਪੈ ਸਗਲ ਜਾ ਕੋ ਕਰੁਣਾਪਤ ਗਤ ਕਿਨ ਲਖੋ।
ਨਾਨਕ ਭਇੰਪੇ ਸੇਵਕ ਸੇਵਕ ਜਿਉ ਜਾਨੋ ਤਿਉ ਮੋਹਿ ਰਖੋ। ਮੋਹਿ ਮਛਲੀ ਤੁਮ ਨੀਰ ਤੁਝ ਬਿਨ ਕਿਉ ਸਰੇ। ਮੋਹਿ ਚਾਤ੍ਰਿਕ ਤੁਮ ਬੂੰਦ ਤ੍ਰਿਪਤੋ ਮੁਖ ਪਰੇ। ਮੁਖ ਪਰੇ ਹਰੇ ਪਿਆਸ ਮੇਰੀ ਜੀਅ ਹੀਆ ਪ੍ਰਾਨਪਤੇ। ਲਾਡਲੇ ਲਾਡ ਲਡਾਏ ਸਭ ਮਹਿ ਮਿਲ ਹਮਾਰੀ ਹੋਏ ਗਤੇ। ਚੀਤ ਚਿਤਵ ਮਿਟ ਅੰਧਾਰੇ ਜਿਉ ਆਸ ਚਕਵੀ ਦਿਨ ਚਰੇ। ਨਾਨਕ ਭਇੰਪੇ ਪ੍ਰਿਏ ਸੰਗ ਮੇਲੀ ਮਛਲੀ ਨੀਰ ਨ ਵੀਸਰੇ। ਧੰਨ ਧੰਨ ਹਮਾਰੇ ਭਾਗ ਘਰ ਆਇਆ ਪਿਰ ਮੇਰਾ। ਸੋਹੇ ਬੰਕ ਦੁਆਰਾ ਸਗਲਾ ਬਨ ਹਰਾ। ਹਰਿ ਹਰਾ ਸੁਆਮੀ ਸੁਖੇ ਗਾਮੀ ਅਨੰਦ ਮੰਗਲ ਰਸ ਘਣਾ। ਨਵਲ ਨਵ ਧਨ ਨਾਹੁ ਬਾਲਾ ਕਵਨ ਰਸਨਾ ਗੁਣ ਭਣਾ। ਮੇਰੀ ਸੇਜ ਸੋਹੀ ਦੇਖ ਮੋਹੀ ਸਗਲ ਸਹਸਾ ਦੁਖ ਹਰਾ। ਨਾਨਕ ਭਇੰਪੇ ਮੇਰੀ ਆਸ ਪੂਰੀ ਮਿਲੇ ਸੁਆਮੀ ਅਪਰੰਪਰਾ। ਬਿਲਾਵਲੁ ਮਹਲਾ ਪੰਜਵਾਂ ਛੰਤ ਮੰਗਲ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸ਼ਲੋਕ। ਸੁੰਦਰ ਸ਼ਾਂਤ ਦਿਆਲ ਪ੍ਰਭ ਸਰਬ ਸੁਖਾ ਨਿਧਿ ਪੀਓ। ਸੁਖ ਸਾਗਰ ਪ੍ਰਭ ਭੇਟੀਏ ਨਾਨਕ ਸੁਖੀ ਹੋਤ ਇਹੋ ਜੀਉ। ਛੰਤ। ਸੁਖ ਸਾਗਰ ਪ੍ਰਭ ਪਾਈਏ ਜਬ ਹੋਵੇ ਭਾਗੋ ਰਾਮ। ਮਾਨਨ ਮਾਨ ਵਿਆਈਏ ਹਰਿ ਚਰਣੀ ਲਾਗੋ ਰਾਮ। ਛੋਡ ਸਿਆਣਪ ਚਾਤਰੀ ਦੁਰਮਤਿ ਬੁੱਧ ਤਿਆਗੋ ਰਾਮ। ਨਾਨਕ ਭਉ ਸਰਣਾਈ ਰਾਮ ਰਾਏ ਥਿਰ ਹੋਏ ਸੁਹਾਗੋ ਰਾਮ। ਸੋ ਪ੍ਰਭ ਤਜ ਕਤ ਲਾਗੀਏ ਜਿਸ ਬਿਨ ਮਰ ਜਾਈਏ ਰਾਮ। ਲਾਜ ਨ ਆਵੇ ਅਗਿਆਨ ਮਤੀ ਦੁਰਜਨ ਬਿਰਮਾਈਏ ਰਾਮ। ਪਤਿਤ ਪਾਵਨ ਪ੍ਰਭ ਤਿਆਗ ਕਰੇ ਕਹੋ ਕਤ ਠਹਿਰਾਈਏ ਰਾਮ। ਨਾਨਕ ਭਗਤ ਭਾਉ ਕਰ ਦਿਆਲ ਕੀ ਜੀਵਨ ਪਦ ਪਾਈਏ ਰਾਮ। ਸ੍ਰੀ ਗੋਪਾਲ ਨ ਉਚਰੈ ਬਲ ਗਈਏ ਦੁਹ ਚਾਰਣ ਰਸਨਾ ਰਾਮ। ਪ੍ਰਭ ਭਗਤ ਵਛਲ ਨਹਿ ਸੇਵਈ ਕਾਇਆ ਕਾਕ ਗਰਸਨਾ ਰਾਮ। ਭਰਮ ਮੋਹੀ ਦੂਖ ਨ ਜਾਹੀ ਭਰਮ ਮੋਹੀ ਦੂਖ ਨ ਜਾਣਹੀ ਕੋਟ ਜੋਨੀ ਬਸਨਾ ਰਾਮ। ਨਾਨਕ ਬਿਨ ਹਰਿ ਅਵਰ ਜੇ ਚਾਹਨਾ ਬਿਸਟਾ ਕ੍ਰਿਮ ਭਸਮਾ ਰਾਮ। ਲਾਏ ਬਿਰਹੋਂ ਭਗਵੰਤ ਸੰਗੇ ਹੋਏ ਮਿਲ ਬੈਰਾਗਣ ਰਾਮ। ਚੰਦਨ ਚੀਰ ਸੁਗੰਧ ਰਸਾ ਹਉਮੈ ਬਿਖ ਤਿਆਗਣ ਰਾਮ। ਈਤ ਊਤ ਨਹਿ ਡੋਲੀਏ ਹਰਿ ਸੇਵਾ ਜਾਗਣ ਰਾਮ। ਨਾਨਕ ਜਿਨ ਪ੍ਰਭ ਪਾਇਆ ਆਪਣਾ ਸਾ ਟਹਿ ਅਟਲ ਸੁਹਾਗਣ ਰਾਮ। ਬਿਲਾਵਲੁ ਮਹਲਾ ਪੰਜਵਾਂ।
ਹਰਿ ਖੋਜੋ ਵਡਭਾਗੀਓ ਮਿਲ ਸਾਧੂ ਸੰਗੇ ਰਾਮ। ਗੁਣ ਗੋਬਿੰਦ ਸਦ ਗਾਈਏ ਪਾਰਬ੍ਰਹਮ ਕੇ ਰੰਗੇ ਰਾਮ। ਸੋ ਪ੍ਰਭ ਸਦ ਹੀ ਸੇਵੀਏ ਪਾਈਏ ਫਲ ਮੰਗੇ ਰਾਮ। ਨਾਨਕ ਪ੍ਰਭ ਸ਼ਰਣਾਗਤੀ ਜਪ ਅਨੰਤ ਤਰੰਗੇ ਰਾਮ। ਇਕ ਤਿਲ ਪ੍ਰਭੂ ਨ ਵਿਸਰੇ ਜਿਨ ਸਭ ਕਿਛ ਦੀਨਾ ਰਾਮ। ਵਡਭਾਗੀ ਮਿਲਾਵੜਾ ਗੁਰਮੁਖ ਪਿਰ ਚੀਨਾ ਰਾਮ। ਬਾਂਹ ਪਕੜ ਤਮ ਤੇ ਕਾਢਿਆ ਕਰ ਆਪਣਾ ਲੀਨਾ ਰਾਮ। ਨਾਮ ਜਪਤ ਨਾਨਕ ਜੀਵੇ ਸੀਤਲ ਮਨ ਸੀਨਾ ਰਾਮ। ਕਿਆ ਗੁਣ ਤੇਰੇ ਕਹਿ ਸਕੋ ਪ੍ਰਭ ਅੰਤਰਜਾਮੀ ਰਾਮ। ਸਿਮਰ ਸਿਮਰ ਨਾਰਾਇਣੇ ਭਏ ਪਾਰ ਗ੍ਰਾਮੀ ਰਾਮ। ਗੁਣ ਗਾਵਤ ਗੋਬਿੰਦ ਕੇ ਸਭ ਇੱਛ ਪੁਜਾਮੀ ਰਾਮ। ਨਾਨਕ ਉਦਰੇ ਜਪ ਹਰੇ ਸਭਹੂ ਕਾ ਸੁਆਮੀ ਰਾਮ। ਰਸ ਭਿੰਨੜੇ ਆਪਣੇ ਰਾਮ ਸੰਗੇ ਸੇ ਲੋਇਣ ਨੀਕੇ ਰਾਮ। ਪ੍ਰਭ ਪੇਖਤ ਇੱਛਾ ਪੁੰਨੀਆ ਮਿਲ ਸਾਜਨ ਜੀ ਕੇ ਰਾਮ। ਅੰਮ੍ਰਿਤ ਰਸ ਹਰ ਪਾਇਆ ਬਿਖਿਆ ਰਸ ਫੀਕੇ ਰਾਮ। ਨਾਨਕ ਜਲ ਜਲੈ ਸਮਾਇਆ ਜੋਤੀ ਜੋਤ ਮੀਕੇ ਰਾਮ। ਨਾਨਕ ਜਲ ਜਲੈ ਸਮਾਇਆ ਜੋਤੀ ਜੋਤ ਮੀਕੇ ਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।